Murad Shah ਨਕੋਦਰ ਵਾਲੇ ਦੀ ਲਾ ਲਓ, ਜਾਂ ਮੰਢਾਲੀ ਵਾਲਾ ਲਾ ਲਓ, ਜਾਂ ਆ Raja Sahib ਲਾ ਲਓ, ਜਿਹੜੇ ਵਿਅਕਤੀ ਸੱਚ ਤੋਂ ਦੂਰ ਕਰਕੇ ਲੋਕਾਂ ਨੂੰ ਸ਼ਖਸੀਅਤ ਪੂਜਾ ਪਿੱਛੇ, ਸ਼ਖਸੀ ਪੂਜਾ ਪਿੱਛੇ ਲਾ ਰਹੇ ਸਨ, ਉਹ ਕਹਿੰਦੇ ਜਿਨ ਕੇ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ।
ਬਿਲਕੁਲ। ਹੂੰ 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 ਫਕੀਰ।
ਉਹ ਜਿਹੜੇ ਲੋਕ ਨੇ ਜਿਨ੍ਹਾਂ ਦੇ ਪੱਲੇ ਇਸ ਤਰ੍ਹਾਂ ਦਾ ਧਨ ਸੀ ਨਾ, ਦੁਰਮਤ ਦਾ ਧਨ ਜਾਂ ਮਨਮੁਖਤਾਈ ਸੀ, ਜਿਹੜੇ ਲੋਕ ਸੱਚ ਤੋਂ ਦੂਰ ਕਰਕੇ ਆਪਣੀ ਵਡਿਆਈ ਕਰਾਉਣੀ ਚਾਹੁੰਦੇ ਸਨ ਅਖੌਤੀ ਸ਼ਕਤੀਆਂ ਨਾਲ ਜਾਂ ਅਖੌਤੀ ਅਰਦਾਸਾਂ ਕਰਕੇ, ਉਹਨਾਂ ਦਾ ਨਾਮ ਲੋਕਾਂ ਲੋਕ ਉਹਨਾਂ ਨੂੰ ਫਕੀਰ ਕਹਿਣ ਲੱਗ ਪਏ। ਜਿਨ ਕੇ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ।
ਹੂੰ ਨੋ ਫਕੀਰ।
ਕਹਿੰਦੇ ਦੇਖੋ ਇਹ ਅਚੰਭੇ ਵਾਲੀ ਗੱਲ ਹੈ। ਹਾਂਜੀ, ਅਗਲੀ ਪੰਕਤੀ 'ਚ ਲਿਖਦੇ ਆ ਵੀ ਜਿਨ ਕੇ ਪੱਲੇ ਤੂੰ ਵਸੈ,
ਜਿਨ ਕੈ ਹਿਰਦੈ ਤੂੰ ਵਸੈ,
ਜਿਨ ਕੈ ਹਿਰਦੈ ਤੂੰ ਵਸੈ ਤੇ ਨਰ ਗੁਣੀ ਗਹੀਰ।
ਗਹੀਰ।
ਹੁਣ ਦੂਜਾ ਪੱਖ ਇਹ ਆ, ਇਹ ਇਸ ਸ਼ਬਦ ਵਿੱਚ ਪਹਿਲਾਂ ਉਹ ਧਨ ਦੀ ਦੀ ਚਰਚਾ ਕੀਤੀ ਗਈ ਆ, ਉਦੋਂ ਬਾਅਦ ਫਿਰ ਜਿਹੜੇ ਬੰਦੇ ਵਿਅਕਤੀ ਜਿਹੜੇ ਇਹਦੀ ਪ੍ਰੈਕਟਿਸ ਕਰਨ ਵਾਲੇ ਆ, ਇਸ ਮਾਰਗ ਤੇ ਚੱਲਣ ਵਾਲੇ ਆ, ਦੋ ਹੀ ਮਾਰਗ ਨੇ ਭਾਜੀ, ਚੰਗਿਆਈਆਂ ਬੁਰਿਆਈਆਂ, ਵਾਚੇ ਧਰਮ ਹਦੂਰ, ਤੇ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਬੁਰਿਆਈਆਂ ਦੂਰ ਕੇ ਦੂਰ।
ਅੱਛਾ, ਜਿਹੜੇ ਤੇ ਗੁਰਮਤਿ ਅਨੁਸਾਰ ਕਰਮ ਕਰਦੇ ਸੀ ਉਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਥਾਂ ਦੇ ਕੇ ਉਹਨਾਂ ਨੂੰ ਸਾਰੀ ਲੁਕਾਈ ਵਾਸਤੇ ਕਹਿਤਾ ਵੀ ਇਹਦੇ ਤੋਂ ਆਪਣੇ ਜੀਵਨ ਦਾ ਸੁਧਾਰ ਕਰੋ। ਉਹਦੇ ਵਿੱਚ ਇਹ ਗੱਲ ਲਿਖ ਦਿੱਤੀ ਨਾਲ ਵੀ ਜਦੋਂ ਤੁਸੀਂ ਕਿਸੇ ਵਿੱਚ ਜਾਣਾ ਆ, ਸੰਗਤ 'ਚ ਬੈਠਣਾ ਆ, ਤੁਹਾਡੀ ਨਜ਼ਰ ਪਾਰਖੂ ਹੋਣੀ ਚਾਹੀਦੀ ਆ। ਉਹ ਨਾ ਹੋਏ ਕਿ ਜਿਨ ਕੇ ਪੱਲੇ ਧਨ ਵਸੇ ਤਿਨ ਕਾ ਨਾਉ, ਤੁਸੀਂ ਹਰ ਉਸ ਵਿਅਕਤੀ ਨੂੰ ਹੀ ਆਪਣਾ ਇਸ਼ਟ ਮੰਨ ਕੇ ਤੇ ਉਹਦੀ ਪੂਜਾ ਸ਼ੁਰੂ ਕਰ ਦਿਓ।
ਬਿਲਕੁਲ ਬਿਲਕੁਲ।
ਜਿਨ ਕੈ ਹਿਰਦੇ ਤੂੰ ਵਸੈ, ਇੱਥੇ ਗੁਰੂ ਨਾਨਕ ਸਾਹਿਬ ਕਹਿੰਦੇ ਵੀ ਜਿਨ੍ਹਾਂ ਦੇ ਹਿਰਦਿਆਂ ਵਿੱਚ ਉਹ ਪਰਮੇਸ਼ਰ ਦੇ ਅਗੰਮੀ ਗੁਣ ਅਮੋਲਕ ਖਜ਼ਾਨਾ ਜਿਨ੍ਹਾਂ ਨੂੰ ਮਿਲ ਜਾਂਦਾ ਹੈ, ਤੇ ਨਰ ਗੁਣੀ ਗਹੀਰ, ਉਹ ਗੁਣਾਂ ਦਾ ਗਹੀਰ ਭਾਜੀ ਹੁੰਦਾ ਖਜ਼ਾਨਾ, ਉਹ ਗੁਣਾਂ ਦਾ ਖਜ਼ਾਨਾ ਬਣ ਜਾਂਦੇ ਹਨ। ਉਹਨਾਂ ਤੋਂ ਉਹਨਾਂ ਲਾਗੇ ਬਹਿ ਕੇ ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੈ ਮਿੱਤਰ ਸਾਡੜੇ ਸੇਈ, ਉਹਨਾਂ ਨੂੰ ਵੇਖ ਕੇ, ਉਹਨਾਂ ਲਾਗੇ ਬਹਿ ਕੇ, ਉਹਨਾਂ ਦੀ ਚਰਨ ਛੋਹ ਲੈ ਕੇ, ਉਹਨਾਂ ਦੀ ਮੱਤ ਲੈ ਕੇ ਬੰਦੇ ਦਾ ਜੀਵਨ ਖੂਬਸੂਰਤ ਬਣ ਜਾਂਦਾ ਸੀ ਔਰ ਉਹ ਗੁਰਮੁਖ ਬਣ ਜਾਂਦੇ ਸਨ।
ਸਾਡੇ ਹੂੰ
ਔਰ ਉਹ ਉਹ ਫਿਰ ਸਮਾਜ ਦੇ ਵਿੱਚ ਜਿਹੜੀ ਸਾਰੇ ਆਪਣੇ ਜੀਵਨ ਨੂੰ ਨਿਸ਼ਾਵਰ ਕਰ ਦਿੰਦੇ ਸਨ।
ਹੂੰ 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 ਹੂੰ
ਤੇ ਇੱਕ ਸ਼ਬਦ ਭਾਜੀ ਅਗਲਾ ਕਹਿਣ ਲੱਗਾ ਇਹਦੇ ਸੰਬੰਧ ਵਿੱਚ, ਫਕੀਰ ਲੋਕ ਇਸ ਮਾਰਗ ਤੋਂ ਪਿੱਛੇ ਕਿਵੇਂ ਹਟ ਗਏ, ਉਹ ਸ਼ਬਦ ਹੈਗਾ ਭਾਜੀ,
ਹਾਂਜੀ। ਹੂੰ
ਅਹ ਮੂ ਨਾਉ ਫਕੀਰੇ ਪਾਤਸ਼ਾਹ
ਹੂੰ ਮੂਰਖ ਪੰਡਤ ਨਾਉ।
ਮੂਰਖ ਪੰਡਤ ਨਾਉ। ਹਾਂਜੀ,
ਹੂੰ ਹੂੰ
ਇਹ ਇਹੀ ਗੱਲ ਸੀ ਜਿਹੜੀ ਸਾਨੂੰ ਇਹ ਪ੍ਰੋਗਰਾਮ ਕਰਨ ਲਈ ਮਜਬੂਰ ਕਰ ਰਹੀ ਸੀ।
ਬਿਲਕੁਲ।
ਮੈਂ ਇਹ ਦੋ ਸ਼ਬਦ ਇਸ ਕਰਕੇ ਚੁਣੇ ਆ ਵੀ ਜਿਹੜੀ ਸੰਗਤ ਸਾਨੂੰ ਸੁਣਨ ਵਾਲੀ ਆ ਜਾਂ Raja Sahib ਨੂੰ ਸੁਣਨ ਵਾਲੇ ਆ, ਉਹਨਾਂ ਦਾ ਭੁਲੇਖਾ ਦੂਰ ਹੋ ਜਾਏ ਵੀ ਉਹ ਵਾਕਈ ਫਕੀਰ ਸਨ, ਉਹ ਵਾਕਈ ਗੁਰਮਤਿ ਤੇ ਚੱਲਣ ਵਾਲੇ ਸਨ। ਉਹ ਤੁਹਾਨੂੰ ਅੱਜ ਦੇ ਪ੍ਰੋਗਰਾਮ ਤੋਂ ਬਾਅਦ ਬਿਲਕੁਲ ਕਲੀਅਰ ਹੋ ਜਾਏਗਾ।
ਬਿਲਕੁਲ।
ਬਿਲਕੁਲ।
ਇਹ ਇਹ ਸ਼ਬਦ ਜਿਹੜਾ ਮੈਂ ਦੱਸ ਦਿਆਂ ਵੀ ਰਾਗ ਮਲਹਾਰ ਮਹਿਲਾ ਦੂਜਾ ਤੇ ਅੰਕ ਜਿਹੜਾ ਆ ਬਾਰਾਂ ਸੌ ਅਠਾਸੀ, ਠੀਕ ਹੈ ਜੀ।
ਹਾਂਜੀ, ਬਾਰਾਂ ਸੌ ਅਠਾਸੀ।
ਹਾਂ, ਬਾਰਾਂ ਸੌ ਅਠਾਸੀ ਤੇ ਕੋਈ ਭੈਣ ਭਰਾ ਪੜ੍ਹ ਸਕਦਾ।
ਬਿਲਕੁਲ
ਅਸੀਂ ਤਾਂ ਹੀ ਇੱਥੇ ਗੁਰਮਤਿ ਦੇ ਸ਼ਬਦ ਨਾਲ ਤੁਹਾਡੇ ਨਾਲ ਸਾਂਝ ਪਾ ਰਹੇ ਹਾਂ ਵੀ ਗੁਰਮਤਿ ਕੀ ਕਹਿੰਦੀ। ਹਾਂਜੀ ਭਾਜੀ, ਕਰੋ ਕੰਟੀਨਿਊ।
ਬਿਲਕੁਲ ਭਾਜੀ, ਇਹ ਇਸ ਇਹ ਸਭ ਇਹ ਸ਼ਬਦ ਇੱਕ ਕਸਵੱਟੀ ਦੇ ਤੌਰ ਤੇ ਸੀਗਾ ਕਿ ਕੋਈ ਵੀ ਰੱਬੀ ਗੁਣਾਂ ਨੂੰ ਧਾਰਨ ਕਾਲਾ ਧਾਰਨ ਕਰਨ ਵਾਲਾ ਵਿਅਕਤੀ ਕਿਤੇ ਗੁੰਮਰਾਹ ਨਾ ਹੋ ਜਾਏ।
ਬਿਲਕੁਲ
ਇਹ ਸਾਡੀ ਲੁਕਾਈ ਵਾਸਤੇ ਸੀਗਾ। ਪਰ ਜਦੋਂ ਅਸੀਂ ਇਸ ਸਿਲਸਿਲੇ ਵਿੱਚ ਦੇਖ ਰਹੇ ਹਾਂ, ਜਿਹੜੇ ਲੋਕ ਉਸ ਡੇਰੇ ਬਾਰੇ ਬੜੀਆਂ ਮਤਲਬ ਟੈਲੀਵਿਜ਼ਨ ਤੇ ਆਣ ਕੇ ਪਾ ਰਹੇ ਆ ਜਾਂ ਰਾਜਨੀਤਿਕ ਲੋਕ ਇਸ ਮਸਲੇ ਨੂੰ ਉਲਝਾ ਰਹੇ ਆ, ਉਹਨਾਂ ਸਾਰਿਆਂ ਬਾਰੇ ਚ ਜਾਣਕਾਰੀ ਦਿੱਤੀ ਆ ਵੀ ਕੀ ਉਹਨਾਂ ਨੂੰ ਇਸ ਡੇਰੇ ਦੇ ਮੁਖੀ ਬਾਰੇ ਜਿਹੜੇ ਹੋ ਗੁਜ਼ਰੇ ਨੇ ਉਹਨਾਂ ਬਾਰੇ ਪਤਾ ਵੀ ਹੈ ਕੁਛ ਕਿ ਨਹੀਂ ਪਤਾ, ਕੀ ਉਹ ਐਵੇਂ ਹੀ ਆਣ ਕੇ ਆਪਣੀ ਜਿਹੜੀ ਪ੍ਰਭੁਤਾ ਵਾਸਤੇ ਜਾਂ ਆਪਣੀ ਪੋਲਿਟਿਕਸ ਕਰਨ ਵਾਸਤੇ ਲੋਕਾਂ ਨੂੰ ਫੇਰ ਗੁੰਮਰਾਹ ਕਰ ਰਹੇ ਆ। ਭਾਜੀ, ਉਹ ਫੇਰ ਗੁੰਮਰਾਹ ਕਰ ਰਹੇ ਆ। ਮੈਂ ਇੱਕ ਬੇਨਤੀ ਕਰ ਦਿੰਦਾ ਇੱਥੇ ਭਈ ਸਭ ਤੋਂ ਵੱਧ ਜਿਹੜਾ ਵਿਗਾੜ ਵਿਗਾੜ ਸਮਾਜ 'ਚ ਪਾਇਆ ਜਾ ਰਿਹਾ ਨਾ, ਉਹ ਸਮਾਜਿਕ ਜਿਹੜਾ ਵਿਗਾੜ ਪਾਇਆ ਜਾ ਰਿਹਾ ਉਹ ਸਿਆਸਤਦਾਨਾਂ ਵੱਲੋਂ ਹੀ ਪਾਇਆ ਜਾ ਰਿਹਾ।
ਬਿਲਕੁਲ।
ਜਿਨ੍ਹਾਂ ਨੂੰ ਰੱਤੀ ਜਿੰਨਾ ਨਹੀਂ ਪਤਾ ਇਹਨਾਂ ਗੱਲਾਂ ਦਾ, ਉਹ ਵੀ ਉੱਥੇ ਜਾ ਕੇ ਰਾਜੇ ਦੀ ਜੈ ਜੈਕਾਰ ਕਰ ਰਹੇ ਆ। ਜੈ ਜੈਕਾਰ, ਜਿਨ੍ਹਾਂ ਨੂੰ ਕੱਖ ਨਹੀਂ ਪਤਾ ਭਾਜੀ, ਉਹ ਵੀ ਜੈ ਜੈਕਾਰ ਕਰ ਰਹੇ ਜੀ। ਭਲਿਓ ਮਾਨਸੋ, ਤੁਸੀਂ ਤਾਂ ਲੀਡਰ ਜੇ, ਅੰਧਾ ਆਗੂ ਜੇ ਥੀਐ, ਤੇ ਜੇ ਲੀਡਰ ਹੀ ਅੰਧੇ ਹੋ ਜਾਣਗੇ, ਆਪ ਮੁਹਾਏ ਸਾਥੇ, ਆਪ ਤਾਂ ਉਹ ਲੁੱਟੇ ਹੁੰਦੇ ਆ ਤੇ ਦੂਜਿਆਂ ਨੂੰ ਵੀ ਉਹ ਉਹ ਲੁੱਟਣ ਦਾ ਸਾਧਨ ਬਣ ਜਾਂਦੇ ਨੇ, ਜਿਵੇਂ ਉਹ ਲੁੱਟ ਹੀ ਰਹੇ ਨੇ।
ਯਾ
ਭਾਜੀ ਇਹਦੇ ਚ ਲਿਖਿਆ ਵੀ ਨਾਉ ਫਕੀਰੇ ਪਾਤਸ਼ਾਹ ਮੂਰਖ ਪੰਡਤ ਨਾਉ।
ਬਿਲਕੁਲ। ਪੰਡਤ ਨਾ ਹੋ।
ਮਤਲਬ ਜਿਹੜੇ ਫਕੀਰ ਦੀ ਆਪਾਂ ਪਹਿਲੇ ਸ਼ਬਦ 'ਚ ਵਿਆਖਿਆ ਕੀਤੀ ਹੈ ਨਾ, ਉਹ ਸਾਨੂੰ ਇੱਕ ਸ਼ਬਦ ਹੋਰ ਮਿਲਿਆ ਵੀ ਸਾਨੂੰ ਪਹਿਚਾਣ ਕਿਵੇਂ ਆਵੇ ਉਹਨਾਂ ਦੀ, ਜਿਨ੍ਹਾਂ ਕਰਕੇ ਜਿਨ੍ਹਾਂ ਕਰਕੇ ਭਾਜੀ ਇਹ ਸਮਾਜ ਵਿਗੜ ਰਿਹਾ ਸੀ, ਜਿਨ੍ਹਾਂ ਕਰਕੇ ਬੇਚੈਨੀ ਪੈ ਗਈ।
ਬਿਲਕੁਲ ਬਿਲਕੁਲ
ਜਿਹੜੇ ਲੋਕ ਇਦਾਂ ਦੇ ਅਲਾਈਅੰਸ ਸਿਆਸਤਦਾਨਾਂ ਨਾਲ ਆਪਣੀ ਕੋਲੀਸ਼ਨ ਕਰਕੇ, ਗੱਠਜੋੜ ਕਰਕੇ ਸਮਾਜ ਨੂੰ ਗੁੰਮਰਾਹ ਕਰ ਰਹੇ ਨੇ। ਔਰ ਬਹੁਤ ਸਾਰੀਆਂ ਮਿਸਾਲਾਂ ਹੈਗੀਆਂ ਨੇ ਜਿਹੜੇ ਜੇਲ੍ਹਾਂ 'ਚ ਵੀ ਬੈਠੇ ਨੇ, ਜਿਹੜੇ ਕੁਕਰਮ ਵੀ ਕਰਦੇ ਨੇ ਤੇ ਆਪਣੇ ਆਪ ਨੂੰ ਧਰਮਾਤਮਾ ਵੀ ਅਖਵਾਉਂਦੇ ਨੇ।
ਬਿਲਕੁਲ